ਲਓ ਜੀ, ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਬਲੌਗ 'ਚ। ਤੇ ਅੱਜ ਚੱਲਾਂਗੇ ਆਪਾਂ ਫਤਿਹਗੜ੍ਹ ਸਾਹਿਬ ਨੂੰ। ਤੇ ਟਰੈਕਟਰ ਆਪਣਾ ਤਿਆਰ ਹੈ, ਝੰਡੇ ਝੁੰਡੇ ਲਾ ਤੇ ਬਾਕੀ ਸਮਾਨ ਆਪਾਂ ਨੇ ਲੱਦ ਲਿਆ, ਕੜਾਹੀਆਂ ਕੜੂਹੀਆਂ ਲੱਦੀਆਂ ਹੋਈਆਂ ਨੇ, ਬਾਕੀ ਲੱਕੜਾਂ, ਪਾਲਕ ਪਈ ਹੈ, ਬਾਕੀ ਕੋਲੇ ਕੋਲੇ। ਲਓ ਜੀ ਮੁੰਡੇ ਤਿਆਰ। ਟਰੈਕਟਰ ਦਾ ਆਪਾਂ ਨੇ ਮੋੜ ਲਿਆ ਤੇ ਹੁਣ ਚੱਲਦੇ ਆਂਗੇ ਆਪਾਂ ਗਗਨ ਉਹਨਾਂ ਕੋਲ, ਉੱਥੋਂ ਇਕੱਠੇ ਹੋ ਕੇ ਚੱਲਾਂਗੇ ਸਾਰੇ। ਚੱਲ ਵੀ ਮਿੱਤਰਾ।
ਪਿੰਡ ਬੋਸਰ ਕਲਾਂ ਵੱਲੋਂ ਲੰਗਰ ਦੀ ਸੇਵਾ ਫਤਿਹਗੜ੍ਹ ਸਾਹਿਬ। ਸਾਡੇ ਪ੍ਰਧਾਨ ਸਾਹਿਬ ਪ੍ਰਧਾਨ ਸਾਹਿਬ ਜੋ ਹਰ ਸਾਲ ਸੇਵਾ ਵਿੱਚ ਬਹੁਤ ਯੋਗਦਾਨ ਪਾਉਂਦੇ। ਠੀਕ ਹੈ ਜੀ ਪ੍ਰਧਾਨ ਸਾਹਿਬ। ਆਓ ਆਓ ਜੀ ਮੰਤਰੀ ਸਾਹਿਬ। ਸਾਰੀਆਂ ਸੰਗਤਾਂ ਤਿਆਰ ਨੇ ਫਤਿਹਗੜ੍ਹ ਸਾਹਿਬ ਲੰਗਰ ਜਾਣ ਲਈ ਪੰਜ ਦਿਨਾਂ ਦਾ।
ਸੇਵਾਦਾਰ।
ਲਓ ਬਾਈ, ਪਹੁੰਚ ਗਏ। ਮਸਾਂ ਲਿਆਂਤੀ ਹੈਗੀ ਉੱਥੇ ਚੜਾਈ ਚ ਟਰੈਲੀ। ਯਾਰ ਆਪਾਂ ਐਡੀ ਭਰੀ ਵੀ ਲਿਆਏ ਨੇ, ਹਲੇ ਖਾਲੀ ਨੀ ਲੰਘਾ ਰਹੇ।
ਆਪਾਂ ਨੇ ਭਰੀ ਵੀ ਲਗਾਤੀ ਐਡੀ।
ਮੈਂ ਖਾਲੀ ਨਹੀਂ ਚੜ ਰਹੀ
ਹੋਰ ਨੇ ਖਾਲੀ ਚੜ ਰਹੀਆਂ ਦੱਸ, ਨਾਲੇ ਹੈ ਫੋੜ ਦਾ ਆਪਣੇ ਵਾ।
ਤੂੰ ਤੂੰ ਮੁੰਡਾ ਤੇਜ਼ ਆ, ਇਹ ਚੋਬਰ ਹੌਲੀ ਨੇ।
ਬਸ ਠੀਕ ਆ। ਇਹ ਕੀ ਨਾ ਦੱਬ ਲੀਰਾ ਆਪਣੀ ਜਗ੍ਹਾ।
ਤੈ ਤੈ ਰੇਸ ਦੇਗਾ ਬੰਦੇ ਡਰਾ ਦੇ।
ਕੌਣ ਆ? ਕਿਹੜੇ
ਦਿਖਾ ਕੇ ਦੇਖੋ ਨਵੇਂ ਟਰੈਕਟਰ ਲਿਆਏ ਆ ਉਹਨੇ।
ਕਿਹੜਾ ਲਿਆ ਤਾ ਫਿਰ?
ਜੋ ਲਿਆ ਵੀਰੇ ਨਵਾਂ ਲੈ ਕੇ ਆਇਆ ਅੱਜ ਮੈਂ।
ਅੱਛਾ
ਨਵਾਂ ਇਹ 'ਚ ਤੇਲ ਪਾਇਆ, ਹੋਰ ਕੁਝ ਨਹੀਂ ਪਾਇਆ।
ਹਾਂ, ਆਇਓ ਪਰਾਂ ਹੋ ਜਾਓ, ਟਰੈਕਟਰ ਆ ਗਿਆ ਆਪਣਾ।
ਸੇਵਾਦਾਰ ਸੇਵਾ ਲਈ ਟੈਂਟ ਦੀ ਤਿਆਰੀ।
ਬਿਜਲੀ ਦੀ ਫਿਟਿੰਗ ਕਰਨ ਲੱਗਿਆ ਬਾਈ, ਪਹਿਲਾਂ ਬਣਾਇਆ ਵਾ ਤਾਂ। ਚਲ ਚਲ, ਕੰਮਾ ਜੱਟ ਕਿੱਥੇ ਗਿਆ?
ਪਾਣੀ ਕਿਸ ਮਾ ਆਇਓ? ਓ ਯਾਰ ਉਹ ਗੱਬੇ ਵਾਲੀ ਨੂੰ ਪਾਣੀ ਹੈ, ਗੱਬੇ ਵਾਲੀ ਨੂੰ।